ਹਾਂਜੀ, ਹੈਲਦੀ ਕਿਚਨ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਬਣਾਵਾਂਗੇ ਚਾਟ ਵਾਲੀ ਟੋਕਰੀ। ਇਹ ਦੇਖੋ, ਮੈਂ ਆਲੂ ਦੇ ਲੱਛੇ ਕਰ ਲਏ ਨੇ ਔਰ ਪਾਣੀ ਵਿੱਚ ਭਿਗੋ ਦਿੱਤੇ ਸੀ, ਕਿਉਂਕਿ ਅਸੀਂ ਜੇਕਰ ਪਾਣੀ 'ਚ ਨਾ ਭਿਗੋਈਏ ਤੇ ਆਲੂ ਜਿਹੜੇ ਨੇ ਕਾਲੇ ਪੈ ਜਾਂਦੇ ਨੇ। ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ ਵਾਲੀ ਜਿਹੜੀ ਬਾਸਕਟ ਮੈਂ ਬਣਾ ਰਹੀ ਹਾਂ, ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ। ਹੁਣ ਅਸੀਂ ਕੀ ਕਰਨਾ, ਆਲੂ ਨੂੰ ਅੱਛੀ ਤਰ੍ਹਾਂ ਨਿਚੋੜ ਲੈਣਾ, ਇਹਦੇ ਚੋਂ ਪਾਣੀ ਪੂਰਾ ਕੱਢ ਦੇਣਾ, ਪਾਣੀ ਬਿਲਕੁਲ ਵੀ ਨਹੀਂ ਛੱਡਣਾ ਇਹਦੇ 'ਚ, ਕਿਉਂਕਿ ਜਦੋਂ ਅਸੀਂ ਮਿਕਸ ਕਰਨਾ ਵੇ ਮੈਦਾ ਜਾਂ ਆਟਾ ਜਾਂ ਵੇਸਣ, ਤੇ ਫਿਰ ਉਹਦੇ ਨਾਲ ਕਰਕੇ ਜ਼ਿਆਦਾ ਹੋ ਜਾਂਦਾ ਪਤਲਾ, ਤੇ ਇਸ ਵਾਸਤੇ ਤੁਸੀਂ ਜਿੰਨਾ ਵੀ ਪਾਣੀ ਹੈ ਪਹਿਲੇ ਇਹਨੂੰ ਕੱਢ ਦੇਣਾ। ਹਾਂਜੀ, ਅਸੀਂ ਸਾਰਾ ਪਾਣੀ ਨਿਚੋੜ ਲਿਆ ਤੇ ਅਸੀਂ ਇਹਨੂੰ ਇੱਕ ਡੋਂਗੇ ਵਿੱਚ ਟ੍ਰਾਂਸਫਰ ਕਰ ਦਵਾਂਗੇ। ਸਾਰਾ ਅਸੀਂ ਮਟੀਰੀਅਲ ਡੋਂਗੇ ਵਿੱਚ ਪਾ ਦਾਂਗੇ। ਬਿਲਕੁਲ ਦੇਖੋ ਪਾਣੀ ਸੁੱਕਾ ਹੋਇਆ, ਪਾਣੀ ਵਿੱਚ ਬਿਲਕੁਲ ਨਹੀਂ ਰਹਿਣ ਦੇਣਾ। ਫਿਰ ਜ਼ਰੂਰਤ ਜਿੰਨੀ ਸਾਨੂੰ ਪਏਗੀ ਅਸੀਂ ਉਨਾ ਪਾਣੀ ਪਾ ਲਾਂਗੇ। ਹੁਣ ਸਭ ਤੋਂ ਪਹਿਲੇ ਅਸੀਂ ਇਹਦੇ ਵਿੱਚ 1.5 ਚਮਚ ਮੈਦਾ ਪਾਵਾਂਗੇ। ਮਟੀਰੀਅਲ ਦੇ ਮੁਤਾਬਿਕ ਹੀ ਸਮਾਨ ਪਾਣਾ ਤੁਸੀਂ। ਔਰ ਥੋੜਾ ਜਿਹਾ ਬਾਈਂਡਿੰਗ ਵਾਸਤੇ ਅਸੀਂ ਵੇਸਣ ਵੀ ਪਾਵਾਂਗੇ, ਇਹਦੇ ਨਾਲ ਕਰਾਰਾਪਣ ਆ ਜਾਏਗਾ। ਥੋੜਾ ਜਿਹਾ ਅਸੀਂ ਵੇਸਣ ਪਾਵਾਂਗੇ ਔਰ ਨਾਲ ਹੀ ਅਸੀਂ ਕਰਾਰੇਪਨ ਵਾਸਤੇ ਕੌਰਨਫਲੋਰ ਪਾਵਾਂਗੇ, ਠੀਕ ਹੈ ਜੀ। ਅੱਧਾ ਕੁ ਚਮਚ ਅਸੀਂ ਕੌਰਨਫਲੋਰ ਪਾਵਾਂਗੇ। ਨਮਕ ਪਾਵਾਂਗੇ, ਹਲਕਾ ਜਿਹਾ ਨਮਕ ਪਾਵਾਂਗੇ, ਹਲਕਾ ਜਿਹਾ ਨਮਕ, ਸੁੱਕਾ ਧਨੀਆ ਔਰ ਨਾਲ ਹੀ ਅਸੀਂ ਚਾਟ ਮਸਾਲਾ ਪਾਵਾਂਗੇ। ਹਾਂਜੀ, ਹੁਣ ਅਸੀਂ ਥੋੜਾ ਜਿਹਾ ਚਾਟ ਮਸਾਲਾ ਵੀ ਪਾ ਦਾਂਗੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਮਟੀਰੀਅਲ ਨੂੰ ਸਾਰਾ ਮਿਕਸ ਕਰ ਦੇਵਾਂਗੇ। ਪਾਣੀ ਦੀ ਵੈਸੇ ਲੋੜ ਨਹੀਂ ਪੈਣੀ ਸਾਨੂੰ। ਇਹ ਦੇਖੋ ਬਾਈਂਡਿੰਗ ਹੋ ਰਹੀ ਹੈ, ਇਹ ਦੇਖੋ ਜੀ, ਜ਼ਰੂਰਤ ਹੀ ਨਹੀਂ ਪੈਂਦੀ ਕਿਉਂਕਿ ਇਹ ਗਿੱਲੇ ਹੁੰਦੇ ਨੇ ਥੋੜ੍ਹੇ ਥੋੜ੍ਹੇ। ਪਾਣੀ ਬੇਸ਼ੱਕ ਇਹਦੇ 'ਚ ਨਹੀਂ ਹੁੰਦਾ, ਪਰ ਸਟਾਰਚ ਹੁੰਦੇ ਨੇ, ਥੋੜ੍ਹਾ ਥੋੜ੍ਹਾ ਗਿੱਲਾ ਹੁੰਦਾ, ਤੇ ਜਦੋਂ ਅਸੀਂ ਮਟੀਰੀਅਲ ਪਾਉਂਦੇ ਹਾਂ ਤੇ ਉਹ ਆਪਣੇ ਆਪ ਇਹਦੇ ਨਾਲ ਚਿਪਕ ਜਾਂਦੇ ਨੇ, ਠੀਕ ਹੈ ਜੀ। ਬਹੁਤ ਹੀ ਵਧੀਆ ਬਣ ਗਿਆ, ਸਾਨੂੰ ਪਾਣੀ ਪਾਉਣ ਦੀ ਜ਼ਰੂਰਤ ਹੀ ਨਹੀਂ ਪਈ। ਹੁਣ ਅਸੀਂ ਇਹਦੀ ਬਣਾਵਾਂਗੇ ਟੋਕਰੀ, ਜਿਹਦੇ 'ਚ ਅਸੀਂ ਚਾਟ ਪਾਵਾਂਗੇ, ਦਹੀਂ ਭੱਲੇ ਵੀ ਪਾ ਸਕਦੇ ਹੋ, ਹੋਰ ਵੀ ਕੁਝ ਨਮਕੀਨ ਵਗੈਰਾ ਵੀ ਪਾ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਪਾਰਟੀ ਹੈ ਜਾਂ ਕਿੱਟੀ ਪਾਰਟੀ ਹੈ ਜਾਂ ਕੋਈ ਬਰਥਡੇ ਪਾਰਟੀ ਹੈ, ਤੇ ਤੁਸੀਂ ਇਸ ਤਰ੍ਹਾਂ ਦੀਆਂ ਟੋਕਰੀਆਂ ਬਣਾ ਕੇ ਇੰਜੋਏ ਕਰ ਸਕਦੇ ਹੋ। ਬੱਚੇ ਇਹਦੇ ਨਾਲ ਬਹੁਤ ਖੁਸ਼ ਹੁੰਦੇ ਨੇ। ਅਸੀਂ ਇਹਨੂੰ ਦੋ ਪਾਰਟ 'ਚ ਕਰ ਲਾਂਗੇ, ਦੋ ਅਸੀਂ ਟੋਕਰੀਆਂ ਬਣਾਉਣੀਆਂ ਤੇ ਦੋ ਪਾਰਟ 'ਚ ਕਰ ਲਾਂਗੇ।
ਤੁਸੀਂ 8, 10 ਬਣਾਓ, ਛੇ ਬਣਾਓ, ਸੱਤ ਬਣਾਓ, ਜਿੰਨੀਆਂ ਮਰਜ਼ੀ ਬਣਾ ਸਕਦੇ ਹੋ, ਆਪਣੀ ਮਰਜ਼ੀ ਹੈ ਤੁਹਾਡੀ। ਮਟੀਰੀਅਲ ਉਸ ਹਿਸਾਬ ਨਾਲ ਹੀ ਤੁਸੀਂ ਪਹਿਲੇ ਤਿਆਰ ਕਰਨਾ ਜੋ ਤੁਸੀਂ ਖਾਣਾ। ਅਗਰ ਚਾਟ ਪਾਪੜੀ ਬਣਾ ਰਹੇ ਹੋ ਜਾਂ ਚਨੇ ਪਿਆਜ਼ ਵਾਲੇ ਬਣਾਉਣੇ ਨੇ ਜਾਂ ਕੋਈ ਹੋਰ ਮਟੀਰੀਅਲ ਪਾਉਣਾ, ਭੱਲੇ ਭੁੱਲੇ ਪਾਉਣੇ ਨੇ, ਤਾਂ ਵੀ ਤੁਸੀਂ ਉਹਦੀ ਪੂਰੀ ਤਿਆਰੀ ਕਰਕੇ ਰੱਖਣੀ ਹੈ। ਹਾਂਜੀ, ਤੁਸੀਂ ਇਸ ਤਰ੍ਹਾਂ ਸਾਰੇ ਪਾਸੇ ਥੋੜ੍ਹਾ ਥੋੜ੍ਹਾ ਮਟੀਰੀਅਲ ਪਾ ਕੇ ਇਹਨੂੰ ਕਟੋਰੀ ਜਿਹੀ ਬਣਾ ਲੈਣੀ ਹੈ। ਬਿਲਕੁਲ ਨਾਲ ਹੀ ਤੁਸੀਂ ਚਾਹ ਪੌਣੀ ਲੈ ਲੈਣੀਆਂ ਨੇ, ਇਸ ਤਰ੍ਹਾਂ ਦੀਆਂ ਦੋ ਪੌਣੀਆਂ ਲੈਣੀਆਂ ਨੇ, ਪਰ ਲੋਹੇ ਦੀਆਂ ਹੋਣ, ਪਲਾਸਟਿਕ ਦੀਆਂ ਨਹੀਂ। ਤੇ ਇਹਨੂੰ ਬਿਲਕੁਲ ਨਾਲ ਜੋੜ ਦੇਣਾ, ਚਿਪਕਾ ਦੇਣਾ ਨਾਲ ਇਹਦੇ। ਤੇ ਮੋਟਾ ਨਹੀਂ ਰੱਖਣਾ ਮਟੀਰੀਅਲ, ਬਿਲਕੁਲ ਬਰੀਕ ਰੱਖਣਾ, ਠੀਕ ਹੈ ਜੀ। ਇੰਨਾ ਵੀ ਬਰੀਕ ਨਹੀਂ ਕਰਨਾ ਕਿ ਟੁੱਟ ਜਾਣ ਤੁਹਾਡੀਆਂ ਕਟੋਰੀਆਂ ਜਿਹੜੀਆਂ ਨੇ। ਬਸ ਇਹ ਦੇਖੋ, ਮੈਂ ਦੋ ਪੇੜੇ ਬਣਾਏ ਸੀ, ਇੱਕ ਪੇੜਾ ਪਿਆ ਹੋਇਆ, ਦੂਸਰੇ ਵਿੱਚ ਪਾਵਾਂਗੀ ਔਰ ਮੈਂ ਇੱਕ ਅਜੇ ਬਣਾਉਣ ਲੱਗੀ ਹਾਂ। ਇਹ ਦੇਖੋ ਜੀ, ਇੰਜ ਕਰਕੇ ਤੇ ਤੁਸੀਂ ਤੇਲ ਦੇਖੋ ਗਰਮ ਹੋ ਰਿਹਾ ਅਜੇ। ਤੇਲ ਚੰਗੀ ਤਰ੍ਹਾਂ ਜਦੋਂ ਗਰਮ ਹੋ ਜਾਏਗਾ, ਫਿਰ ਅਸੀਂ ਪਾਵਾਂਗੇ, ਪਰ ਅਸੀਂ ਸਿਮ ਤੇ ਬਿਲਕੁਲ ਬਣਾਉਣਾ, ਤੇਜ਼ ਸੇਕ ਤੇ ਨਹੀਂ ਬਣਾਉਣਾ, ਠੀਕ ਹੈ ਜੀ। ਹੁਣ ਅਸੀਂ ਕੀ ਕਰਨਾ, ਜਿਹੜੀ ਦੂਜੀ ਛਾਨਣੀ ਹੈ, ਦੂਜੀ ਪੌਣੀ ਹੈ, ਅਸੀਂ ਇਹਨੂੰ ਵਿੱਚ ਰੱਖ ਦਾਂਗੇ ਤਾਂ ਕਿ ਸਾਡਾ ਮਟੀਰੀਅਲ ਬਾਹਰ ਨਾ ਫੈਲੇ। ਥੋੜ੍ਹੀ ਦੇਰ ਵਾਸਤੇ ਸਾਨੂੰ ਰੱਖਣਾ ਪੈਣਾ, ਪਹਿਲੇ ਜ਼ਰੂਰਤ ਨਹੀਂ ਹੈ, ਬਾਅਦ 'ਚ ਨਹੀਂ ਪੈਂਦੀ ਲੋੜ, ਪਹਿਲੇ ਸਟਾਰਟਿੰਗ 'ਚ ਜ਼ਰੂਰਤ ਪੈਂਦੀ ਹੈ, ਠੀਕ ਹੈ ਜੀ। ਹੁਣ ਅਸੀਂ ਦੇਖਦੇ ਹਾਂ, ਗਰਮ ਹੋ ਗਿਆ ਤੇ ਅਸੀਂ ਇਹਨੂੰ ਵਿੱਚ ਰੱਖ ਦੇਵਾਂਗੇ। ਹਲਕੇ ਹਲਕੇ ਸੇਕ ਤੇ ਬਣਾਉਣਾ, ਬਿਲਕੁਲ ਤੇਜ਼ ਸੇਕ ਨਹੀਂ ਕਰਨਾ। 2 ਮਿੰਟ ਵਾਸਤੇ ਇਹਨੂੰ ਰੱਖਣਾ। ਹਾਂਜੀ, ਤੁਸੀਂ ਸਪੂਨ ਦੀ ਸਹਾਇਤਾ ਦੇ ਨਾਲ ਇਸ ਤਰ੍ਹਾਂ ਵਿੱਚ ਤੇਲ ਵੀ ਸੁੱਟੀ ਜਾਣਾ ਗਰਮ ਗਰਮ, ਤਾਂ ਕਿ ਅੰਦਰੋਂ ਅੱਛੀ ਤਰ੍ਹਾਂ ਪੱਕ ਜਾਵੇ। ਇਸ ਤਰ੍ਹਾਂ ਤੁਸੀਂ ਹਲਕਾ ਹਲਕਾ ਤੇਲ ਨਾਲ ਨਾਲ ਪਾਈ ਜਾਣਾ, ਠੀਕ ਹੈ ਜੀ। ਜਦੋਂ ਇਹ ਕਰਾਰੀ ਹੋ ਗਈ, ਇਹਨੇ ਆਪਣੇ ਆਪ ਹੀ ਉਤਰ ਜਾਣਾ ਨਾਲ। ਇਹ ਦੇਖੋ ਜੀ, ਇਸ ਤਰ੍ਹਾਂ ਬਣਾਉਣੀ ਹੈ, ਬੜੇ ਸਲੋ ਸਪੀਡ ਤੇ ਬਣਾਉਣੀ ਹੈ ਤਾਂ ਕਿ ਅੱਛੀ ਤਰ੍ਹਾਂ ਪੱਕ ਜਾਵੇ, ਕੱਚੀ ਨਾ ਰਹਿ ਜਾਵੇ। ਆਲੂਆਂ ਨੂੰ ਟਾਈਮ ਲੱਗਦਾ ਪੱਕਣ ਤੇ, ਇਸ ਵਾਸਤੇ ਜਲਦੀ ਨਹੀਂ ਕਰਨੀ। ਹਾਂਜੀ, ਅਸੀਂ 2 ਮਿੰਟ ਬਾਅਦ ਅਸੀਂ ਆਪਣੀ ਦੂਜੀ ਜਾਲੀ ਜਿਹੜੀ ਹੈ ਨਿਕਾਲ ਲੈਣੀ ਹੈ। ਹੁਣ ਸਾਨੂੰ ਕੋਈ ਡਰ ਨਹੀਂ, ਦੇਖੋ ਸਾਡੀ ਪੱਕ ਗਈ ਹੈ, ਤੇਲ ਦੇ ਵਿੱਚ ਪੱਕਦੀ ਵੀ ਔਰ ਬਣਦੀ ਵੀ ਪਈ ਹੈ। ਸਟਾਰਟਿੰਗ 'ਚ ਸਾਨੂੰ 2 ਕੁ ਮਿੰਟ ਲਗਾਉਣੀ ਪਏਗੀ, ਬਾਅਦ ਵਿੱਚ ਅਸੀਂ ਉਤਾਰ ਕੇ ਰੱਖ ਦਾਂਗੇ ਤੇ ਇਹਨੂੰ ਸਾਰੇ ਪਾਸੋਂ ਘੁਮਾ ਘੁਮਾ ਕੇ ਪਕਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਸਾਰੇ ਪਾਸੇ ਤੁਸੀਂ ਇਹਨੂੰ ਘੁਮਾ ਘੁਮਾ ਕੇ ਪਕਾਉਣਾ ਤਾਂ ਕਿ ਕਿਸੇ ਪਾਸੋਂ ਕੱਚੀ ਨਾ ਰਹਿ ਜਾਵੇ।
ਓਕੇ। ਹਾਂਜੀ, ਤੁਸੀਂ ਦੇਖ ਸਕਦੇ ਹੋ, ਅਸੀਂ ਪੌਣੀ ਤੋਂ ਇਹਨੂੰ ਉਤਾਰ ਦਿੱਤਾ, ਕਿਉਂਕਿ ਆਪਣੇ ਆਪ ਹੀ ਜਦੋਂ ਪੱਕ ਜਾਂਦੀ ਹੈ ਨਾ, ਬਣ ਜਾਂਦੀ ਹੈ, ਤੇ ਆਪਣੇ ਆਪ ਹੀ ਉਤਰ ਜਾਂਦੀ ਹੈ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਰਾੜ ਕੇ ਫਿਰ ਨਿਕਾਲਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਟੋਰੀ ਬਹੁਤ ਵਧੀਆ ਬਣ ਗਈ ਹੈ। ਹੁਣ ਅਸੀਂ ਐਸੇ ਤਰ੍ਹਾਂ ਹੀ ਦੂਜੀ ਵੀ ਕਟੋਰੀ ਬਣਾ ਲਾਂਗੇ। ਜਦੋਂ ਇਹ ਅੱਛੀ ਤਰ੍ਹਾਂ ਤਿਆਰ ਹੋ ਜਾਂਦੀ ਹੈ, ਆਪਣੇ ਆਪ ਹੀ ਇਹਨੂੰ ਛੱਡ ਦਿੰਦੀ ਹੈ। ਠੀਕ ਹੈ ਜੀ, ਇਹ ਦੇਖੋ ਜੀ, ਕਟੋਰੀ ਸਾਡੀ ਤਿਆਰ ਹੋ ਗਈ ਹੈ। ਹੁਣ ਸਾਡੇ ਕੋਲ ਅਜੇ ਮਟੀਰੀਅਲ ਹੋਰ ਪਿਆ, ਅਸੀਂ ਦੂਜੀ ਵੀ ਬਣਾਵਾਂਗੇ। ਠੀਕ ਹੈ ਜੀ। ਹਾਂਜੀ, ਅਸੀਂ ਇਸੇ ਤਰ੍ਹਾਂ ਹੀ ਦੂਜੀ ਕਟੋਰੀ ਵੀ ਬਣਾ ਕੇ ਇਸ ਤਰ੍ਹਾਂ ਹੀ ਵਿੱਚ ਹੀ ਰੱਖ ਦੇਵਾਂਗੇ ਤੇ ਹੌਲੀ ਹੌਲੀ ਇਹਨੂੰ ਪੱਕਣ ਦੇਵਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਹੀ ਅਸੀਂ ਦੂਜੀ ਕਟੋਰੀ ਵੀ ਤਿਆਰ ਕਰ ਲੈਣੀ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਤੇ ਅਸੀਂ ਸਾਰਾ ਸਮਾਨ ਦੇਖੋ ਤਿਆਰ ਕਰ ਲਿਆ। ਚਨੇ ਬੋਇਲ ਕਰ ਲਏ ਨੇ, ਟਮਾਟਰ, ਪਿਆਜ਼ ਔਰ ਇੱਧਰ ਥੋੜ੍ਹੀ ਜਿਹੀ ਗਾਜਰ ਕੱਟ ਲਈ, ਹਰੀ ਮਿਰਚ ਕੱਟ ਲਈ। ਉਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਮਟੀਰੀਅਲ ਪਾ ਸਕਦੇ ਹੋ। ਇਹ ਤੋਂ ਉੱਪਰ ਅਸੀਂ ਹਰਾ ਧਨੀਆ ਵੀ ਪਾਵਾਂਗੇ। ਸਭ ਤੋਂ ਪਹਿਲੇ ਅਸੀਂ ਕਟੋਰੀ ਵਿੱਚ ਚਨੇ ਪਾਣੇ ਨੇ। ਜਿੰਨੇ ਕੁ ਕਟੋਰੀ ਵਿੱਚ ਮਟੀਰੀਅਲ ਆ ਸਕਦਾ, ਉਨਾ ਹੀ ਪਾਣਾ, ਜ਼ਿਆਦਾ ਨਹੀਂ ਪਾਣਾ, ਕਿਉਂਕਿ ਅਸੀਂ ਕਟੋਰੀਆਂ ਛੋਟੀਆਂ ਬਣਾਈਆਂ ਨੇ। ਉਸ ਤੋਂ ਬਾਅਦ ਕਿਸੇ ਕਟੋਰੀ 'ਚ ਵੀ, ਤੁਸੀਂ ਕੌਲੀ 'ਚ ਵੀ ਰੱਖ ਸਕਦੇ ਹੋ, ਤਾਂ ਕਿ ਤੁਹਾਡੀ ਇੱਧਰ ਉੱਧਰ ਕਟੋਰੀ ਨਾ ਹਿੱਲੇ। ਉਸ ਤੋਂ ਬਾਅਦ ਤੁਸੀਂ ਪਿਆਜ਼ ਪਾ ਦਿਓ, ਟਮਾਟਰ ਪਾ ਲਓ ਥੋੜ੍ਹੇ ਜਿਹੇ, ਔਰ ਉੱਪਰ ਗਾਜਰ, ਸ਼ਿਮਲਾ ਮਿਰਚ, ਜੋ ਮਰਜ਼ੀ ਤੁਸੀਂ ਸਮਾਨ ਪਾ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਹਰੀ ਮਿਰਚ। ਹੁਣ ਅਸੀਂ ਪਾਵਾਂਗੇ ਚਾਟ ਮਸਾਲਾ। ਸਭ ਤੋਂ ਪਹਿਲੇ ਆਏਗਾ ਚਾਟ ਮਸਾਲਾ। ਨਮਕ ਅਸੀਂ ਬੋਇਲ ਟਾਈਮ ਵੀ ਪਾ ਤਾ ਸੀ ਚਨਿਆਂ ਦੇ ਵਿੱਚ, ਨਮਕ ਥੋੜ੍ਹਾ ਹਿਸਾਬ ਦਾ ਹੀ ਪਾਣਾ। ਥੋੜ੍ਹਾ ਜਿਹਾ ਨਮਕ ਪਾਵਾਂਗੇ ਔਰ ਸੁੱਕਾ ਧਨੀਆ ਪਾਵਾਂਗੇ। ਹੁਣ ਅਸੀਂ ਹਰਾ ਧਨੀਆ ਵੀ ਉੱਪਰ ਪਾਵਾਂਗੇ। ਹਾਂਜੀ, ਹੁਣ ਅਸੀਂ ਪਾਵਾਂਗੇ ਧਨੀਆ। ਉਸ ਤੋਂ ਬਾਅਦ ਅਸੀਂ ਚਟਨੀ ਪਾਵਾਂਗੇ। ਪਹਿਲੇ ਪੁਦੀਨੇ ਵਾਲੀ ਚਟਨੀ ਪਾਵਾਂਗੇ ਥੋੜ੍ਹੀ। ਜਿੰਨੀ ਤੁਸੀਂ ਸਪਾਈਸੀ ਖਾਣੀ, ਉਨੀ ਤੁਸੀਂ ਬਣਾ ਸਕਦੇ ਹੋ। ਨਾਲ ਹੀ ਟਮੈਟੋ ਕੈਚਅਪ ਪਾ ਦਾਂਗੇ। ਅਗਰ ਤੁਹਾਡੇ ਕੋਲ ਇਮਲੀ ਵਾਲੀ ਚਟਨੀ ਬਣੀ ਹੋਈ ਹੈ ਤਾਂ ਉਹ ਵੀ ਪਾ ਸਕਦੇ ਹੋ। ਇਹ ਦੇਖੋ ਜੀ, ਕਟੋਰੀ ਵਾਲੀ ਚਾਟ ਕਿੰਨੀ ਵਧੀਆ ਬਣ ਗਈ ਹੈ। ਮੈਂ ਤੁਹਾਨੂੰ ਨਿਕਾਲ ਕੇ ਦਿਖਾਨੀ ਹਾਂ। ਇਹ ਦੇਖੋ ਜੀ, ਤੁਸੀਂ ਜਦੋਂ ਕਿੱਟੀ ਪਾਰਟੀ ਹੁੰਦੀ ਹੈ ਜਾਂ ਕੋਈ ਘਰ ਛੋਟਾ ਮੋਟਾ ਫੰਕਸ਼ਨ ਹੁੰਦਾ ਹੈ, ਤੇ ਤੁਸੀਂ ਇਹ ਕਟੋਰੀਆਂ ਬਣਾ ਕੇ ਪਹਿਲੇ ਰੱਖ ਸਕਦੇ ਹੋ। ਇਹਦੇ 'ਚ ਤੁਸੀਂ ਭੱਲੇ ਵਾਲੀ ਚਾਟ ਵੀ ਪਾ ਸਕਦੇ ਹੋ। ਇਹ ਦੇਖੋ ਜੀ, ਨੀਚੇ ਤੋਂ ਡੂੰਘਾਈ 'ਚ ਕਾਫੀ ਬਣ ਜਾਂਦੀ ਹੈ।
ਬਹੁਤ ਹੀ ਵਧੀਆ ਬਣਦੀ ਹੈ, ਕ੍ਰਿਸਪੀ ਵੀ ਬਹੁਤ ਹੈ, ਆਲੂਆਂ ਨਾਲ ਬਣਦੀ ਹੈ, ਵੈਸੇ ਵੀ ਹੈਲਦੀ ਹੈ ਤੇ ਤੁਸੀਂ ਬੱਚਿਆਂ ਨੂੰ ਖਵਾਓਗੇ ਤੇ ਇਹਦਾ ਨੁਕਸਾਨ ਵੀ ਨਹੀਂ ਕੁਝ ਵੀ ਹੋਣਾ। ਠੀਕ ਹੈ ਜੀ। ਇਹ ਜ਼ਿਆਦਾ ਐਬਜ਼ੌਰਬ ਵੀ ਨਹੀਂ ਕਰਦੀ ਤੇਲ ਔਰ ਤੁਸੀਂ ਉੱਪਰ ਉੱਪਰ ਹੀ ਬਣਾ ਲੈਣੀ ਹੈ ਤੇ ਨਾਲ ਹੀ ਇਹ ਨਿਕਲ ਆਣੀ ਦੀ ਉਸੇ ਵੇਲੇ ਪੌਣੀ 'ਚ। ਇੱਕ ਵਾਰੀ ਜ਼ਰੂਰ ਰੈਸਪੀ ਨੂੰ ਟਰਾਈ ਕਰਨਾ, ਬਹੁਤ ਹੀ ਵਧੀਆ ਚਾਟ ਬਣਦੀ ਹੈ। ਦੇਖੋ ਜੀ, ਦੇਖ ਕੇ ਮੂੰਹ 'ਚ ਪਾਣੀ ਆ ਰਿਹਾ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।